ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਬਹੁਤ ਮਹੱਤਵਪੂਰਨ ਟੌਪਿਕ ਹੈ। ਲੈਂਡਮਾਰਕ ਇਮੀਗ੍ਰੇਸ਼ਨ ਦੇ ਸੈਮੀਨਾਰਸ ਦੇ ਵਿੱਚ ਵਿਦਿਆਰਥੀਆਂ ਨੇ ਇੱਕ ਕਰੋੜ ਤੋਂ ਜ਼ਿਆਦਾ ਦੀ ਸਕਾਲਰਸ਼ਿਪ ਹਾਸਲ ਕੀਤੀ ਔਰ ਜਿਹੜੇ ਸਕਾਲਰਸ਼ਿਪ ਦੇ ਵਾਊਚਰ ਨੇ, ਸਟੂਡੈਂਟਸ ਅਗਲੇ ਛੇ ਮਹੀਨੇ ਦੌਰਾਨ ਉਹਨਾਂ ਨੂੰ ਵਰਤ ਸਕਦੇ ਨੇ। ਇਹ ਸਕਾਲਰਸ਼ਿਪ ਸਿਰਫ ਲੈਂਡਮਾਰਕ ਵੱਲੋਂ ਹੈ, ਲੈਂਡਮਾਰਕ ਇਮੀਗ੍ਰੇਸ਼ਨ ਲਿਮਟਿਡ। ਔਰ ਹੁਣ ਵੱਡੀ ਗੱਲ ਇਹ ਹੈ ਕਿ ਤੀਹ ਤਰੀਕ ਤੱਕ, ਇਸ ਮਹੀਨੇ ਦੀ ਤੀਹ ਤਰੀਕ ਤੱਕ ਸੈਮੀਨਾਰ ਤੋਂ ਬਿਨਾਂ ਵੀ ਅਗਰ ਕੋਈ ਬੱਚਾ ਲੈਂਡਮਾਰਕ ਇਮੀਗ੍ਰੇਸ਼ਨ ਵਿਜ਼ਿਟ ਕਰਦਾ ਹੈ, ਉਹ ਸਪਿਨ ਐਂਡ ਵਿਨ ਜਿਹੜਾ ਪੈਟਰਨ ਹੈ, ਉਹਦੇ ਵਿੱਚ ਸਕਾਲਰਸ਼ਿਪ ਹਾਸਲ ਕਰ ਸਕਦਾ ਹੈ ਪੰਜ ਸੌ ਤੋਂ ਲੈ ਕੇ ਪੰਜ ਹਜ਼ਾਰ ਡਾਲਰ। ਔਰ ਜਿਹੜੀ ਇੱਕ ਕਰੋੜ ਦੀ ਸਕਾਲਰਸ਼ਿਪ ਗਈ ਹੈ, ਉਹਦੇ ਵਿੱਚ ਲਗਭਗ ਪੰਦਰਾਂ ਸਟੂਡੈਂਟਸ ਨੇ ਜਿਨ੍ਹਾਂ ਨੇ ਪੰਜ ਹਜ਼ਾਰ ਤੱਕ ਦੀ ਸਕਾਲਰਸ਼ਿਪ ਹਾਸਲ ਕੀਤੀ ਹੈ। ਸੋ ਇਹ ਸਕਾਲਰਸ਼ਿਪ ਅਗਲੇ ਪੰਜ ਸੱਤ ਦਿਨ ਕਿੰਨੇ ਕੁ ਸਟੂਡੈਂਟਸ ਨੂੰ ਹੋਰ ਮਿਲ ਸਕਦੀ ਹੈ, ਅਗਰ ਸਟੂਡੈਂਟ ਆਉਣ ਤੇ ਉਹਨਾਂ ਨੂੰ ਕੀ ਕੀ ਕਰਨਾ ਪਊਗਾ, ਇਹਦੇ ਉੱਪਰ ਜਸਮੀਤ ਜੀ ਸਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਨਗੇ। ਜਸਮੀਤ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਜਸਮੀਤ ਜੀ ਮੁਬਾਰਕਾਂ, ਇੱਕ ਕਰੋੜ ਦੀ ਸਪਾਂਸਰਸ਼ਿਪ ਤੁਸੀਂ ਵੰਡਤੀ। ਸੋ ਮੈਨੂੰ ਪਹਿਲਾਂ ਇਹ ਦੱਸੋ, ਇਹ ਪੂਰੀ ਸਕੀਮ ਕੀ ਹੈ, ਸਟੂਡੈਂਟਸ ਦਾ ਬੈਨੀਫਿਟ ਕੀ ਹੈ?
ਸੀ ਦੇਖੋ, ਅਹ ਜਿਵੇਂ ਕਿ ਇਹ ਕਿ ਲੈਂਡਮਾਰਕ ਇਮੀਗ੍ਰੇਸ਼ਨ ਇੱਕੋ ਇੱਕ ਕੰਪਨੀ ਹੈ ਜਿਹੜੀ ਲਿਮਿਟਿਡ ਕੰਪਨੀ ਹੈ ਆਪਣੇ ਸਫੇਅਰ 'ਚ ਸਰ, ਕੋਈ ਹੋਰ ਕੰਪਨੀ ਹੈ ਨਹੀਂ। ਸੋ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਸਟੂਡੈਂਟਸ ਨੂੰ Time to Time ਸਿਰ ਬੈਨੀਫਿਟ ਦੇਣਾ ਚਾਹੁੰਦੇ ਹਾਂ। ਸੋ ਅਸੀਂ ਕਾਫੀ ਸਾਰੇ ਬੱਚਿਆਂ ਨੂੰ ਲੈਪਟਾਪਸ ਵੀ ਦਿੱਤੇ, ਟੈਬਲੇਟਸ ਵੀ ਦਿੱਤੇ। ਸੋ ਹੁਣ ਜਿਹੜੇ ਬੱਚੇ ਸਾਡੇ ਕੋਲ ਅਪਲਾਈ ਕਰ ਰਹੇ, ਉਹਨਾਂ ਨੂੰ ਪੰਜ ਸੌ ਡਾਲਰਸ ਟੂ ਪੰਜ ਹਜ਼ਾਰ ਡਾਲਰ ਦੀ ਇੱਕ ਸਕੀਮ ਹੈ ਸਾਡੀ ਸਪਿਨ ਐਂਡ ਵਿਨ। ਸੋ ਜਿਹਦੇ ਵੀ ਤੁਸੀਂ ਸਪਿਨ ਕਰਦੇ ਹੋ, ਜਿੱਥੇ ਆ ਕੇ ਰੁਕਦਾ ਹੈ, ਉਨੀ ਸਕਾਲਰਸ਼ਿਪ ਅਸੀਂ ਤੁਹਾਨੂੰ ਦੇ ਦਿੰਦੇ ਹਾਂ। ਉਹ 'ਚ ਪੰਦਰਾਂ ਸੌ, ਦੋ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ ਤੱਕ ਦੀ ਸਕਾਲਰਸ਼ਿਪ ਹੈ ਔਰ ਮਿਨੀਮਮ ਪੰਜ ਸੌ ਹੈ। ਸੋ ਪੰਜ ਸੌ ਤਾਂ ਬੱਚੇ ਨੂੰ ਮਿਨੀਮਮ ਮਿਲਦੀ ਮਿਲਦੀ ਹੈ ਔਰ ਉਹ ਵੀ ਬਹੁਤ ਵਧੀਆ ਅਮਾਉਂਟ ਹੈ। ਔਰ ਮੈਂ ਕਹਾਂਗਾ ਕਿ ਬੱਚੇ ਜਿਹੜੇ ਮੇਰੇ ਕੋਲ ਆ ਰਹੇ ਆ, ਕਾਫੀ ਸਾਰੇ ਤਾਂ ਸਰ ਇਹ ਡਾਊਟ ਕਲੀਅਰ ਕਰ ਰਹੇ ਕਿ ਉਹ ਫਲਾਣਾ ਏਜੰਟ ਤਾਂ ਸਰ ਆਫਟਰ ਵੀਜ਼ਾ ਪੈਸੇ ਮੰਗਦਾ ਪਿਆ, ਤੁਸੀਂ ਆਫਟਰ ਵੀਜ਼ਾ ਤੀਹ ਹਜ਼ਾਰ ਦੇ ਰਹੇ ਹੋ। ਸੋ ਇਹੀ ਚੀਜ਼ ਹੈ, ਸੱਚਾਈ ਇਹੀ ਹੈ ਕਿ ਅਸੀਂ ਤੀਹ ਹਜ਼ਾਰ ਹਰ ਬੱਚੇ ਨੂੰ ਆਫਟਰ ਵੀਜ਼ਾ ਦੇ ਰਹੇ ਹਾਂ। ਔਰ
ਜਿਹੜੀ ਜਿਹੜੀ ਸਕੀਮ ਹੁੰਦੀ ਸੀ ਨਾ ਜਸਮੀਤ ਜੀ, ਪੇ ਆਫਟਰ ਵੀਜ਼ਾ, ਉਹਦੀ ਜਗ੍ਹਾ ਹੁਣ ਤੁਸੀਂ ਬਣਾਤੀ ਗੈਟ ਆਫਟਰ ਵੀਜ਼ਾ।
ਬਿਲਕੁਲ, ਸੋ ਅਸੀਂ ਕਹਿ ਸਕਦੇ ਹਾਂ ਕਿ ਸੋ ਗੈਟ ਆਫਟਰ ਵੀਜ਼ਾ ਤੀਹ ਹਜ਼ਾਰ ਰੁਪਇਆ ਲੈਂਡਮਾਰਕ ਇਮੀਗ੍ਰੇਸ਼ਨ ਤੁਹਾਨੂੰ ਦੇਗਾ ਜੇ ਤੁਸੀਂ ਲੈਂਡਮਾਰਕ ਤੋਂ ਆਪਣਾ ਕੇਸ ਅਪਲਾਈ ਕਰੋਗੇ।
ਨਹੀਂ, ਗੈਟ ਪ੍ਰੀ ਵੀਜ਼ਾ ਤੁਸੀਂ ਤਾਂ ਪਹਿਲਾਂ ਹੀ ਦੇ ਦੇਣੀ।
ਸੋ ਇਹ ਸਕੀਮ ਜਿਹੜੀ ਹੈਗੀ ਹੈ, ਟਿਲ ਥਰਟੀਅਥ ਅਪ੍ਰੈਲ ਸਾਰੇ ਹੀ ਆਫਿਸਿਸ 'ਚ ਅਵੇਲੇਬਲ ਹੈ। ਤੁਸੀਂ ਜੇ ਆਪਣਾ ਕੇਸ ਅਪਲਾਈ ਕਰਦੇ ਹੋ ਤਾਂ ਪੰਜ ਸੌ ਡਾਲਰਸ ਲੈਂਡਮਾਰਕ ਇਮੀਗ੍ਰੇਸ਼ਨ ਤੁਹਾਨੂੰ ਦੇਗਾ, ਚਾਹੇ ਕਿਸੇ ਵੀ ਆਫਿਸ, ਆਲ ਇੰਡੀਆ ਸਾਡੇ ਆਫਿਸਿਸ ਹੈਗੇ ਆ।
ਤੇ ਜੇ ਪੰਜ ਹਜ਼ਾਰ ਡਾਲਰ ਸਕਾਲਰਸ਼ਿਪ ਬੱਚਾ ਜਿੱਤ ਜਾਂਦਾ ਹੈ ਤੇ ਫਿਰ ਘੱਟੋ ਘੱਟ ਕਿੰਨੇ ਪੈਸੇ ਬਣ ਗਏ ਜੀ?
ਤਿੰਨ ਲੱਖ ਰੁਪਈਆ।
ਤਿੰਨ ਲੱਖ ਰੁਪਇਆ ਤਾਂ ਤੁਹਾਡੀ ਫੀਸ ਤੋਂ ਹੀ ਬਚ ਗਿਆ ਇੱਕ ਤਰੀਕੇ।
ਬਿਲਕੁਲ, ਸੋ ਤਿੰਨ ਲੱਖ ਰੁਪਈਆ ਲੈਂਡਮਾਰਕ ਇਮੀਗ੍ਰੇਸ਼ਨ ਤੁਹਾਡੀ ਦੇਗਾ ਔਰ Time to Time ਸਿਰ ਸੀ। ਮੈਂ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ Time to Time ਸਿਰ ਇਹ ਸਾਰੀਆਂ ਚੀਜ਼ਾਂ ਅਸੀਂ ਲਿਆਂਦੇ ਰਹੀਏ ਬੱਚਿਆਂ ਲਈ।
ਔਰ ਜੇ ਸਟੂਡੈਂਟਸ ਕੀ ਕਹਿੰਦੇ ਆ, ਜੇ ਅਸੀਂ ਕਹੀਏ ਕਿ ਸਟੂਡੈਂਟਸ ਲਈ ਬੈਨੀਫਿਟ ਹੋ ਸਕੇ। ਸੋ ਜੇ ਅੱਜ ਦੀ ਡੇਟ 'ਚ ਮੈਨੂੰ ਲੱਗਦਾ ਕਿ ਜਿੰਨੇ ਵੀ ਕੰਸਲਟੈਂਟਸ ਹੈਗੇ ਆ ਤੇ ਸਿਰਫ ਆਪਣੇ ਬੈਨੀਫਿਟ ਦੀ ਗੱਲ ਕਰਦੇ ਆ, ਬੱਚਿਆਂ ਦੇ ਬੈਨੀਫਿਟ ਦੀ ਗੱਲ ਨਹੀਂ ਕਰਦੇ। ਸੋ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਬੱਚਿਆਂ ਦੇ ਬੈਨੀਫਿਟ ਦੀ, ਉਹਨਾਂ ਦੇ ਹੱਕ ਦੀ ਗੱਲ ਕਰੀਏ। ਸੋ ਔਰ ਜੇ ਬੱਚਿਆਂ ਨੂੰ ਬੈਨੀਫਿਟ ਹੋਏਗਾ ਤਾਂ ਡੈਫੀਨੇਟਲੀ ਸਾਨੂੰ ਵੀ ਬੈਨੀਫਿਟ ਹੋਏਗਾ। ਸਾਨੂੰ ਇਹ ਹੈ ਕਿ ਸਾਨੂੰ ਇਹ ਕਿ ਰੈਫਰੈਂਸ ਮਿਲਣਗੇ ਬੱਚਿਆਂ ਤੋਂ, ਹੋਰ ਲੋਕਾਂ ਨੂੰ ਦੱਸਿਆ ਜਾਏਗਾ ਕਿ ਲੈਂਡਮਾਰਕ ਇਮੀਗ੍ਰੇਸ਼ਨ ਇਹ ਚੀਜ਼ ਕਰ ਰਿਹਾ, ਕੋਈ ਹੋਰ ਇਹ ਚੀਜ਼ ਨਹੀਂ ਕਰ ਰਿਹਾ, ਨਾ ਹੀ ਕੋਈ ਕਰ ਸਕਦਾ। ਦੇਖੋ, ਇਹ ਕਰਨਾ ਬਹੁਤ ਹੀ ਔਖਾ ਕੰਮ ਹੈ, ਜਿਹਨੂੰ ਕਹੀਏ ਕਿ ਆਪਣੀ ਪਲੇਟ 'ਚ ਰੋਟੀ ਕਿਸੇ ਹੋਰ ਨੂੰ ਪਾਣੀ ਬਹੁਤ ਔਖਾ ਕੰਮ ਹੋ ਜਾਂਦਾ। ਸੋ ਇਹ ਅਸੀਂ ਆਪਣੇ ਕੋਲੋਂ ਬੱਚਿਆਂ ਨੂੰ ਦੇ ਰਹੇ ਹਾਂ ਔਰ ਇਹ ਕੋਈ ਇਹਦੇ 'ਚ ਕੋਈ ਜਿਹਨੂੰ ਕਿ ਕੈਚ, ਕੋਈ ਕੈਚ ਨਹੀਂ ਹੈਗਾ। ਮੈਂ ਸਾਰੇ ਦਰਸ਼ਕਾਂ ਨੂੰ ਕਹਿਣਾ ਚਾਹੂੰਗਾ, ਕੋਈ ਕੈਚ ਨਹੀਂ ਹੈਗਾ, ਕੋਈ ਇਹਦੇ 'ਚ ਵਿਲ ਮੰਗ ਨਹੀਂ ਹੈਗਾ। ਤੁਸੀਂ ਇੱਕ ਵਾਰੀ ਪਹੁੰਚੋ ਸਾਡੇ ਆਫਿਸ, ਸਾਡੇ ਨੀਅਰੈਸਟ ਆਫਿਸ ਪਹੁੰਚੋ ਔਰ ਕਾਉਂਸਲਰਸ ਨਾਲ ਤੁਸੀਂ ਟਾਈ ਅਪ ਕਰੋ। ਪਹਿਲਾਂ ਤਾਂ ਸਮਝੋ। ਦੇਖੋ, ਪਹਿਲੀ ਗੱਲ ਹੈ, ਦੇਖੋ, ਇੱਕ ਡਾਟਾ ਹੈਗਾ ਕਿ ਦੋ ਕਰੋੜ ਤੋਂ ਢਾਈ ਕਰੋੜ ਬੱਚਾ ਹਰ ਸਾਲ ਪਾਸ ਆਊਟ ਹੁੰਦਾ ਸਰ।
ਜੀ।
ਸੋ ਉਹਦੇ ਚੋਂ ਸਿਰਫ ਦਸ ਲੱਖ ਬੱਚੇ ਹੀ ਬਾਹਰ ਜਾਂਦੇ ਨੇ, ਬਾਹਰਲੇ ਮੁਲਕਾਂ 'ਚ ਪੜ੍ਹਨ ਜਾਂਦੇ ਨੇ।
ਜੀ
ਔਰ ਜਿਵੇਂ ਤੁਹਾਨੂੰ ਕਹਾਂ ਵੀ ਦੋ ਕਰੋੜ ਤੋਂ ਢਾਈ ਕਰੋੜ ਬੱਚਾ ਇੰਡੀਆ 'ਚ ਪੜ੍ਹਨ ਦੀ ਸੀਟਸ ਹੀ ਨਹੀਂ ਹੈਗੀਆਂ। ਉਹਦੇ 'ਚ ਇਦਾਂ ਦਾ ਤੀਹ ਪਰਸੈਂਟ ਬੱਚਾ ਜਿਹੜਾ ਪੜ੍ਹਾਈ ਅੱਗੇ ਕਰਦਾ ਹੀ ਨਹੀਂ।
ਹਾਂਜੀ।
ਠੀਕ ਹੈ। ਸੋ ਔਰ ਕੀ ਕਹਿੰਦੇ ਆ, ਪਚੱਤਰ ਲੱਖ ਬੱਚਾ ਨਾਲ ਪੜ੍ਹਾਈ ਨਹੀਂ ਕਰਦਾ। ਹੁਣ ਇੰਡੀਆ 'ਚ ਵੀ ਮੈਂ ਤੁਹਾਨੂੰ ਦੱਸ ਸਕਦਾ ਕਿ ਕਿਤੇ ਕਿਤੇ ਇਦਾਂ ਦੀ ਫੀਸ ਹੋ ਚੁੱਕੀ ਕਿ ਇੱਥੇ ਇੰਡੀਆ 'ਚ ਵੀ ਦਸ ਤੋਂ ਬਾਰਾਂ ਲੱਖ ਫੀਸ ਲੈ ਰਹੇ ਆ ਐਮਬੀਏ ਦੀ, ਔਰ ਐਕਸਪੋਜ਼ਰ ਬੱਚੇ ਨੂੰ ਮਿਲ ਨਹੀਂ ਰਿਹਾ। ਸੋ ਬਾਹਰ ਜਾ ਕੇ ਮੈਂ ਹਰ ਵਾਰੀ ਦੱਸਦਾ ਬੱਚਿਆਂ ਨੂੰ ਕਿ ਬਹੁਤ ਜ਼ਿਆਦਾ ਬੈਨੀਫਿਟਸ ਹੈਗੇ ਆ, ਫਾਈਨੈਂਸ਼ੀਅਲ ਮੈਨੇਜਮੈਂਟ, ਇਮੋਸ਼ਨਲ ਹੈਂਡਲਿੰਗ, ਠੀਕ ਹੈ, ਔਰ ਕੀ ਕਹਿੰਦੇ ਆ ਇੰਟਰਨੈਸ਼ਨਲ ਐਕਸਪੋਜ਼ਰ, ਮਲਟੀ ਕਲਚਰਲ, ਜਿਵੇਂ ਆਪਾਂ ਬੈਠਦੇ ਆ ਵੱਖ-ਵੱਖ ਲੋਕਾਂ ਨਾਲ, ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਜਿਹੜਾ ਇੱਥੇ ਰਹਿ ਕੇ ਸਿੱਖ ਨਹੀਂ ਸਕਦੇ ਹੋ। ਬਟ ਜੇ ਤੁਸੀਂ ਸਿੱਖਣਾ ਚਾਹੁੰਦੇ ਹੋ, ਕੁਝ ਫਿਊਚਰ 'ਚ ਕਰਨਾ ਚਾਹੁੰਦੇ ਹੋ, ਤਾਂ ਇੰਟਰਨੈਸ਼ਨਲ ਜਿਹਨੂੰ ਕਹਿੰਦੇ education is very very good for your promising future. So ਅਸੀਂ ਗੱਲ ਕਰਦੇ ਹਾਂ ਕਿ ਜੇ ਆਪਾਂ ਇੰਟਰਨੈਸ਼ਨਲ ਐਜੂਕੇਸ਼ਨ ਹੋਏਗੀ, ਭਾਵੇਂ ਇੰਡੀਆ ਵੀ ਆ ਜਾਈਏ, ਤਾਂ ਵੀ ਆਪਾਂ ਨੂੰ ਉਹਦੇ ਬਹੁਤ ਫਾਇਦੇ ਹੋਣਗੇ।
ਬਿਲਕੁਲ ਠੀਕ ਹੈ, ਫਾਇਦੇ
ਕਮਿਊਨੀਕੇਸ਼ਨ ਸਕਿੱਲਸ ਵੱਧ ਜਾਣਗੀਆਂ, ਐਮਪਥੀ, ਤੁਹਾਨੂੰ ਪਤਾ ਲੱਗੇਗਾ ਕਿ ਕਿੱਦਾਂ ਲੋਕਾਂ ਨਾਲ ਗੱਲ ਕਰਨੀ ਹੈ, ਆਪਾਂ ਹੰਬਲਨੈਸ ਜ਼ਿਆਦਾ ਹੋ ਜਾਏਗੀ ਆਪਣੇ ਅੰਦਰ। ਸੋ ਇਹ ਸਾਰੀਆਂ ਚੀਜ਼ਾਂ ਜ਼ਰੂਰ ਸਟੂਡੈਂਟਸ ਖਿਆਲ ਰੱਖਣ। ਐਂਡ ਜੇ ਤੁਸੀਂ ਕਹੋਗੇ ਕਿ ਲੈਂਡਮਾਰਕ ਇਮੀਗ੍ਰੇਸ਼ਨ ਤੁਹਾਨੂੰ ਫਿਊਚਰ 'ਚ ਤੁਹਾਡੇ ਤੁਹਾਨੂੰ ਗਾਈਡ ਕਰ ਸਕਦੀ ਹੈ ਔਰ ਅਸੀਂ ਇੱਕ ਜ਼ਰੀਆ ਬਣੀਏ ਇਹ ਸਾਰੇ ਲਈ, ਤਾਂ ਸਾਨੂੰ ਬਹੁਤ ਜ਼ਿਆਦਾ ਆਪਣੇ ਆਪ ਨੂੰ ਪ੍ਰਾਊਡ ਫੀਲ ਹੋਏਗਾ ਕਿ ਇਹ ਬੱਚੇ ਦਾ ਕਰੀਅਰ ਅਸੀਂ ਬਣਾਇਆ। ਸੋ ਸਟੂਡੈਂਟਸ, ਥਰਟੀਥ ਅਪ੍ਰੈਲ ਤੱਕ ਸਕੀਮ ਨਹੀਂ ਕਹਾਂਗਾ ਮੈਂ, ਗਿਵ ਅਵੇ ਹੈ ਹਰ ਬੱਚੇ ਲਈ, ਕੋਈ ਸਕੀਮ ਨਹੀਂ ਹੈਗੀ ਕੋਈ ਇਹਦੇ 'ਚ। ਪਹਿਲਾਂ ਵੀ ਮੈਂ ਕਿਹਾ ਕਿ ਕੋਈ ਕੈਚ ਨਹੀਂ ਹੈਗਾ, ਹਰ ਬੱਚੇ ਲਈ ਅਵੇਲੇਬਲ ਹੈ। ਤੁਸੀਂ ਵਿਜ਼ਿਟ ਕਰੋ। ਜਿਨ੍ਹਾਂ ਨੇ ਸਾਡੇ ਸੈਮੀਨਾਰ 'ਚ ਵਿਜ਼ਿਟ ਕੀਤਾ, ਉਹਨਾਂ ਸਾਰਿਆਂ ਨੂੰ ਵਾਊਚਰ ਦਿੱਤੇ ਗਏ ਆ, ਨੰਬਰ ਪਾ ਕੇ ਦਿੱਤੇ ਗਏ ਆ। ਸੋ ਜਦੋਂ ਵੀ ਉਹ voucher is valid for six month, ਤੁਸੀਂ ਛੇ ਮਹੀਨੇ ਦੇ ਅੰਦਰ ਅੰਦਰ ਆਪਣਾ Study ਵੀਜ਼ਾ ਜੇ ਅਪਲਾਈ ਕਰਦੇ ਹੋ ਤਾਂ ਤੁਸੀਂ ਉਹ ਸਕੀਮ ਅਵੇਲ ਕਰ ਸਕਦੇ ਹੋ।
ਜੀ। ਚਲੋ, ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਸਕਰੀਨ ਤੇ ਨੰਬਰ ਹੈ। ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰਕੇ ਜਸਮੀਤ ਜੀ ਔਰ ਜਸਮੀਤ ਜੀ ਦੀ ਟੀਮ ਦੇ ਨਾਲ ਸੰਪਰਕ ਕਰ ਸਕਦੇ ਹੋ। Thank you so much.
ਧੰਨਵਾਦ।